ਬਾਕੀ ਮੌਸਮ ਖਰਾਬ ਚੱਲ ਰਿਹਾ ਹੈ,
ਬੱਦਲਵਾਈ ਬਣੀ ਖੜੀ ਹੈ।
ਜੇ ਤੁਹਾਡੇ ਚੋਂ ਕਿਸੇ ਨੇ ਜਾਣਾ ਹੋਵੇ ਸਾਡੇ ਨਾਲ ਤੇ ਜਾ ਸਕਦਾ ਹੈ।
ਇਹ ਆਪਾਂ ਦੁਕਾਨ ਕੀਤੀ ਹੋਈ ਸੀ ਬੜੀ ਦੇਰ ਪਹਿਲਾਂ ਕਰਿਆਨੇ ਦੀ, ਜਿਹਦੇ 'ਚ ਸਾਰਾ ਉਧਾਰ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਬੰਦ ਕਰਤੀ। ਤੇ ਤਰਾਈ ਵਾਸਤੇ ਬੋਰੀਆਂ ਰੱਖੀਆਂ ਹੋਈਆਂ ਨੇ।
ਹਾਂਜੀ ਯੂਟਿਊਬ ਵਾਲਿਓ, ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ। ਬਾਬਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਯੂਟਿਊਬਰ ਫਿਰੋਜ਼ਪੁਰੀਆ ਤੇ। ਅੱਜ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਇੱਕ ਵਧੀਆ ਜਿਹੀ ਸਵੇਰ ਦੇ ਨਾਲ। ਬੱਦਲਵਾਈ ਬਣੀ ਹੋਈ ਹੈ। ਸਾਡੇ ਇੱਥੇ ਰਾਤੀ ਬਾਰਿਸ਼ ਪੈ ਗਈ ਸੀ ਵਾਹਵਾ ਹੀ, ਤੇ ਹੁਣ ਵੀ ਬੱਦਲ ਕਾਫੀ ਬਣਿਆ ਹੋਇਆ ਹੈ। ਤੇ ਆਪਣੀ ਕੱਲ੍ਹ ਨੂੰ ਸ਼ੁੱਕਰਵਾਰ ਨੂੰ ਤਿਆਰੀ ਹੈ ਬਿਆਸ ਜਾਣ ਦੀ, ਤੇ ਅਸੀਂ ਚੱਲੇ ਹਾਂ ਤਿੰਨ ਚਾਰ ਜਣੇ। ਤੇ ਬਿਆਸ ਕਾਫੀ ਚਿਰ ਹੋ ਗਿਆ ਮੈਨੂੰ, ਮੈਂ ਗਿਆ ਨਹੀਂ, ਤੇ ਹੁਣ ਇਰਾਦਾ ਬਣਾਈ ਖੜਾ ਜਾਣ ਦਾ। ਐਸ ਵਾਰੀ ਰਸ਼ ਤਾਂ ਕਾਫੀ ਹੋਵੇਗਾ। ਬਾਕੀ ਪਹਿਲਾਂ ਮੇਰਾ ਕੋਈ ਘਰ ਦੇ ਕੰਮਾਂ ਕਾਰਾਂ ਕਰਕੇ ਜਾਣ ਨਹੀਂ ਹੋਇਆ, ਇਸ ਵਾਸਤੇ ਹੁਣ ਜਾਵਾਂਗੇ। ਅਸੀਂ ਬਾਈਕ ਤੇ ਜਾਣਾ, ਮੋਟਰਸਾਈਕਲ ਜਾਣੇ ਨੇ ਅਸੀਂ। ਪਹਿਲਾਂ ਕੋਈ ਚੀਜ਼ ਮੰਨ ਲਓ ਵਹੀਕਲ ਕਰਨ ਦਾ ਇਰਾਦਾ ਸੀ, ਬਾਕੀ ਫਿਰ ਅਸੀਂ ਕਿਹਾ ਵੀ ਆਪਦਾ ਸੰਦ ਵਧੀਆ ਹੁੰਦਾ ਹੈ, ਨਾਲੇ ਆਪਾਂ ਪੂਰੀ ਪ੍ਰੋਪਰ ਸੇਫਟੀ ਨਾਲ ਜਾਈਦਾ। ਸਾਰਾ ਮੇਰੇ ਕੋਲ ਸਮਾਨ ਹੈਗਾ, ਜਿੱਦਾਂ ਹੈਲਮਟ ਵਗੈਰਾ ਜਾਂ ਹੋਰ ਜੋ ਵੀ ਸੇਫਟੀ ਗਾਰਡ ਲੱਗਦੇ ਨੇ। ਤੇ ਬਾਕੀ ਮੌਸਮ ਖਰਾਬ ਚੱਲ ਰਿਹਾ ਹੈ ਤੇ ਬਸ ਕੱਲ੍ਹ ਨੂੰ ਬਾਰਿਸ਼ ਨਾ ਆਵੇ, ਨਹੀਂ ਤਾਂ ਰਸਤੇ 'ਚ ਕੰਮ ਔਖਾ ਹੋਵੇਗਾ। ਜੇਕਰ ਬਾਰਿਸ਼ ਰਸਤੇ 'ਚ ਆਉਂਦੀ ਤੇ ਰਸਤੇ 'ਚ ਕੰਮ ਔਖਾ ਹੋ ਜਾਏਗਾ।
ਇਸ ਤਰ੍ਹਾਂ ਦਾ ਬੱਦਲਵਾਈ ਬਣੀ ਖੜੀ ਹੈ।
ਭੂਆ ਦਾ ਮੁੰਡਾ ਤੇ ਮੇਰਾ ਇੱਕ ਸਾਡਾ ਜੀਜਾ ਹੀ ਲੱਗਦਾ, ਮੇਰੀ ਭੂਆ ਦੀ ਕੁੜੀ ਦਾ ਪ੍ਰਾਹੁਣਾ ਜੋ ਹੈ ਉਹ, ਅਸੀਂ ਤਿੰਨੋਂ ਜਾ ਰਹੇ ਹਾਂ ਜੀ। ਹਾਲੇ ਤੱਕ ਤਾਂ ਹੋਰ ਕੋਈ ਤਿਆਰ ਨਹੀਂ ਹੋਇਆ ਸਾਡੇ ਨਾਲ। ਜੇ ਤੁਹਾਡੇ ਚੋਂ ਕਿਸੇ ਨੇ ਜਾਣਾ ਹੋਵੇ ਸਾਡੇ ਨਾਲ ਤੇ ਜਾ ਸਕਦਾ ਹੈ। ਸਾਨੂੰ ਮੈਸੇਜ ਕਰੋ, ਸਾਡੇ ਨਾਲ ਚੱਲੋ, ਅਸੀਂ ਬਿਲਕੁਲ ਜਾਣ ਨੂੰ ਤਿਆਰ ਹਾਂ।
ਸਾਡੀ ਢਾਣੀ ਤੋਂ ਬਿਲਕੁਲ 2 ਕਿੱਲਿਆਂ ਦੀ ਵਾਟ ਤੇ ਆਉਂਦਾ ਹੈ ਪਹਿਲਾ। ਬਾਕੀ ਵਿਊ ਚੈੱਕ ਕਰੋ, ਬਹੁਤ ਹੀ ਖੂਬਸੂਰਤ ਵਿਊ। ਸਾਨੂੰ ਤਾਂ ਬਹੁਤ ਖੂਬਸੂਰਤ ਲੱਗਦਾ ਹੈ ਪਿੰਡਾਂ ਵਾਲਿਆਂ ਨੂੰ ਇਸ ਤਰ੍ਹਾਂ ਦਾ। ਇਹ ਆਪਣੀ ਢਾਣੀ ਛੋਟੀ ਜਿਹੀ, ਅੱਗੇ ਵੀ ਤੁਹਾਨੂੰ ਵਿਖਾਈ ਦਾ।
ਤੇ ਬਾਕੀ ਇੱਧਰ ਪੰਜੇ ਕੇ ਪਿੰਡ ਏ, ਆਹ ਸਾਹਮਣੇ ਚੜ੍ਹਦੇ ਵਾਲੇ ਪਾਸੇ ਦਿਸ ਰਿਹਾ ਹੋਣਾ ਤੁਹਾਨੂੰ ਟਾਵਰ ਤੇ ਟੈਂਕੀ। ਆਹ ਬਿਲਕੁਲ ਸਾਹਮਣੇ ਸਤਸੰਗ ਘਰ ਏ ਤੇ ਨਾਲ ਹੀ ਇਹ ਸ਼ਮਸ਼ਾਨ ਘਾਟ ਏ। ਤੇ ਇੱਧਰ ਨਵੀਂ ਕਲੋਨੀ ਏ, ਬਿਜਲੀ ਘਰ ਜਿਹਨੂੰ ਕਹਿੰਦੇ ਨੇ, ਗ੍ਰਿਡ ਏ ਪੰਜੇ ਕੇ ਵਾਲਾ। ਤੇ ਇਹ ਜਿਹੜਾ ਮੇਰੀ ਭੂਆ ਦਾ ਮੁੰਡਾ ਮੇਰੇ ਨਾਲ ਜਾਣਾ ਹੈ, ਇਹ ਉਹਨਾਂ ਦਾ ਘਰ ਹੈ, ਕੋਠੀ ਹੈ ਉਹਨਾਂ ਦੀ। ਇਹ ਵੀ ਸਾਡੇ ਚਾਚੇ ਨੇ। ਯਾਨੀ ਕਿ ਅਸੀਂ ਇੱਥੇ ਸਾਰੇ ਆਪਦੇ ਆਪਦੇ ਹੀ ਪਰਿਵਾਰ ਬੈਠੇ ਹਾਂ। ਆਹ ਜਿਹੜੀ ਐਰੋ ਜਿਹੀਆਂ ਲਾਈਆਂ ਨੇ ਨਾ ਮੋੜਾਂ ਤੇ, ਤੇ ਆਹ ਜਿਹੜੀ ਪੱਟੀ ਹੈ ਨਾ ਬਣਾ ਕੇ ਸੜਕ ਤੇ, ਤੇ ਮੰਨ ਲਓ ਉੱਪਰ ਇੱਕ ਰਿਫਲੈਕਟਰ ਲੱਗੇ ਹੋਏ ਨੇ ਆਹ ਵਾਲੇ, ਇਹ ਇਹਨਾਂ ਦਾ ਬਹੁਤ ਜ਼ਿਆਦਾ ਫਾਇਦਾ ਹੈ। ਆਹ ਨਾ ਤੁਸੀਂ ਸ਼ਾਇਦ ਆਹ ਨੋਟ ਕਰਦੇ ਹੋਵੋਗੇ ਵਿੱਚ ਵੀਡੀਓ ਦੇ ਵੀ ਆਹ ਜਿਹੜਾ ਮੋੜ ਏ, ਇਹ ਆਉਂਦਾ ਨਾ ਮੋੜ ਐਨ, ਇਹ ਬਹੁਤ ਤਿੱਖਾ ਮੋੜ ਏ। ਜਦੋਂ ਕੋਈ ਓਵਰ ਸਪੀਡ ਅੱਗੇ ਆਉਂਦਾ ਸੀ, ਉਹਨਾਂ ਨੂੰ ਇੱਥੋਂ ਪਤਾ ਨਹੀਂ ਲੱਗਦਾ ਸੀ ਮੋੜ ਤੋਂ, ਉਹ ਇੱਧਰੋਂ ਆਉਂਦੇ ਸੀ ਤੇ ਚੱਲ ਸਿੱਧਾ ਕਣਕ ਵਿੱਚ। ਇੱਥੇ ਹੁੰਦਾ ਸੀ ਖੰਭਾ, ਬੜੇ ਬੰਦਿਆਂ ਦੇ ਇੱਥੇ ਐਕਸੀਡੈਂਟ ਹੋਏ ਨੇ। ਤੇ ਹੁਣ ਮੰਨ ਲਓ ਜਦੋਂ ਦਾ ਇਹ ਚੀਜ਼ ਬਣੀ ਹੈ ਨਾ ਸਾਰੀ, ਆਹ ਰਿਫਲੈਕਟਰ ਲੱਗੇ ਨੇ ਜਦੋਂ ਦੇ ਐਰੋ ਵਾਲੇ, ਉਦੋਂ ਦਾ ਮੰਨ ਲਓ ਇੱਥੇ ਐਕਸੀਡੈਂਟ ਘੱਟ ਗਏ ਨੇ। ਤੇ ਬਾਕੀ ਕੋਈ ਜੇ ਅਸਲੋਂ ਹੀ ਪੀਤੀ ਖਾਧੀ ਵਾਲਾ ਆ ਜਾਵੇ ਤੇ ਫਿਰ ਉਹਦਾ ਤਾਂ ਕਹਿ ਨਹੀਂ ਸਕਦੇ। ਬਾਕੀ ਜਿਹੜਾ ਬੰਦਾ ਸਹੀ ਹੈ, ਉਹਨੂੰ ਤਾਂ ਦਿਸ ਹੀ ਜਾਂਦਾ ਸਾਰਾ ਕੁਛ। ਰਾਤ ਨੂੰ ਬਹੁਤ ਸੋਹਣਾ ਵੀ ਜਗਦਾ ਹੈ, ਜਦੋਂ ਰੋਸ਼ਨੀ ਪੈਂਦੀ ਹੈ ਨਾ ਲਾਈਟਾਂ ਦੀ, ਉਦੋਂ ਵਧੀਆ ਜਗਦੇ ਨੇ।
ਉਹਨੇ ਇੱਧਰ ਗੇੜਾ ਨਹੀਂ ਮਾਰਿਆ ਤੇ ਇੱਧਰ ਖੇਤ ਹੈਗਾ ਆਪਣਾ, ਆਪਣੇ ਤਾਇਆ ਜੀ ਦੇ ਲੜਕੇ ਦਾ, ਤੇ ਉਹਨਾਂ ਦੀ ਤਾਇਆ ਜੀ ਦੇ ਲੜਕੇ ਦੀ ਡੈਥ ਹੋ ਚੁੱਕੀ ਸੀ ਤੇ ਉਹਨਾਂ ਦੀ ਕਣਕ ਵੇਖਣ ਆਇਆ ਸੀ। ਮੈਂ ਕਿਹਾ ਯਾਰ ਵੇਖ ਆਈਏ ਵੀ ਕੋਈ ਕਮੀ ਪੇਸ਼ੀ ਤੇ ਨਹੀਂ ਹੈਗੀ ਕਣਕ 'ਚ। ਨਾਲੇ ਨਾ ਆਹ ਜਦੋਂ ਸੂਆ ਬਣਿਆ ਹੈ, ਇਹ ਨਾ ਉਹਨਾਂ ਤਰਾਈ ਵਾਸਤੇ ਸੂਆ ਭਰਿਆ ਸੀਗਾ ਤੇ ਉਹ ਹੁਣ ਭੈਣ ਚੋ ਕਣਕ 'ਚ ਰੌਣ ਪੈ ਗਈ। ਰੌਣ ਮਤਲਬ ਕਿ ਛੋਟਾ ਜਿਹਾ ਮੋਰਾ ਹੋ ਗਿਆ ਸੀ ਤੇ ਪਾਣੀ ਜਿਹੜਾ
ਉਹਨਾਂ ਕਣਕ ਨੂੰ ਪੈਂਦਾ ਰਿਹਾ ਥੋੜ੍ਹਾ ਥੋੜ੍ਹਾ। ਤੇ ਇਸ ਵਾਸਤੇ ਮੈਂ ਦੁਬਾਰਾ ਹੁਣ, ਉਸ ਦਿਨ ਆਇਆ ਸੀ, 10 ਕੁ ਦਿਨ ਹੋ ਗਏ ਨੇ, ਤੇ ਹੁਣ ਫਿਰ ਆਇਆ ਦੁਬਾਰਾ ਚੈੱਕ ਕਰਨ ਵੀ ਦੁਬਾਰਾ ਕਿਤੇ ਫੇਰ ਤਾਂ ਨਹੀਂ ਕੋਈ ਰੌਣ ਪਈ।
ਥੋੜ੍ਹਾ ਅਸਰ ਪੈ ਗਿਆ, ਵੇਖੋ ਟਿੱਬੀ ਸੁੱਕ ਗਈ। ਤੇ ਉਦੋਂ ਮੈਂ ਠੇਕੇਦਾਰਾਂ ਨੂੰ ਕਿਹਾ ਸੀ ਵੀ ਰੌਣ ਪੈਂਦੀ ਏ, ਇੱਥੇ ਪੈਂਦੀ ਸੀ ਆਹ ਸਾਹਮਣੇ। ਫਿਰ ਉਹਨਾਂ ਨੇ ਬੰਦੇ ਭੇਜ ਕੇ ਤੇ ਆਹ ਸਾਰੀ ਮਿੱਟੀ ਦੁਬਾਰਾ ਇੱਥੋਂ ਪੱਟ ਕੇ ਤੇ ਸੈਟਿੰਗ ਕਰਾਈ ਤੇ ਗਈ। ਹੁਣ ਵੇਖੋ ਕੀ ਬਣਦਾ ਅੱਗੇ।
ਬਾਕੀ ਚੀਜ਼ ਤਾਂ ਵਧੀਆ ਬਣ ਗਈ ਏ। ਇੱਥੋਂ ਆਪਣੀ ਢਾਣੀ ਆਹ ਸਾਹਮਣੇ ਦਿਸਦੀ ਏ, 2-3 ਕਿੱਲਿਆਂ ਦੇ ਫਾਸਲੇ ਤੇ। ਆਪਣਾ ਘਰ ਨਹੀਂ ਇੱਥੋਂ ਨਜ਼ਰ ਆਉਂਦਾ। ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ। ਇਹ ਟਰਾਲੀ ਅੱਗੇ ਫਸਾਈ ਰੱਖੀ ਨੇ, ਮੈਂ ਕਿਹਾ ਵੀਡੀਓ ਬਣਾਉਣੇ ਆ ਤਾਂ ਓਨੇ ਚਿਰ ਨੂੰ ਨਿਕਲ ਵੀ ਗਈ।
ਮੈਂ ਪੱਠੇ ਵੱਢਣ ਚੱਲਿਆ ਸੀ ਤੇ ਇੱਧਰ ਟਰਾਲੀ ਫਸੀ ਖੜ੍ਹੀ ਸੀ, ਉੱਧਰ ਮੈਂ ਚਲਾ ਗਿਆ, ਓਨੇ ਚਿਰ ਨੂੰ ਨਿਕਲ ਵੀ ਗਈ। ਚਲੋ ਆਜੋ।
ਇਹ ਸਰਪੰਚਣੀ ਸਾਹਿਬ ਤੇ ਇਹ ਸਰਪੰਚ ਸਾਹਿਬ। ਇਹ ਆਪ ਦੁਕਾਨ ਕੀਤੀ ਹੋਈ ਸੀ ਬੜੀ ਦੇਰ ਪਹਿਲਾਂ ਕਰਿਆਨੇ ਦੀ, ਜਿਹਦੇ 'ਚ ਸਾਰਾ ਉਧਾਰ ਹੋ ਗਿਆ ਤੇ ਉਸ ਤੋਂ ਬਾਅਦ ਉਹ ਬੰਦ ਕਰਤੀ। ਤੇ ਹੁਣ ਸਾਰੇ ਪਿੰਡ ਵਾਲੇ ਕਹਿੰਦੇ ਨੇ ਦੁਬਾਰਾ ਫਿਰ ਚਾਲੂ ਕਰ ਦੁਕਾਨ। ਤੇ ਹੁਣ ਵੇਖਾਂਗੇ, ਲਾਵਾਂਗੇ ਹਿਸਾਬ, ਸ਼ੁਰੂ ਕਰਾਂਗੇ। ਜੇ ਟਰੈਕਟਰ ਨਾ ਲਿਆ ਤਾਂ ਫਿਰ ਦੁਕਾਨ ਸ਼ੁਰੂ ਕਰਾਂਗੇ। ਮੋਟਰਸਾਈਕਲ ਆਪਾਂ ਧੋ ਧੂ ਕੇ ਐਨ ਲਿਸ਼ਕਾ ਤਾ, ਇਹਨੂੰ ਰੈਡੀ ਕਰਤਾ। ਤੇ ਅੱਜ ਵੀਰਵਾਰ ਹੈ ਤੇ ਕਾਫੀ ਲੋਕ ਅੱਜ ਵੀ ਜਾ ਰਹੇ ਨੇ ਬਿਆਸ। ਜਨਤਾ ਅੱਜ ਵੀ ਬੜੀ ਚੱਲੀ ਬਿਆਸ। ਇਸ ਵਾਰੀ ਮੈਨੂੰ ਲੱਗਦਾ ਕਾਫੀ ਰਸ਼ ਹੋਵੇਗਾ ਤੇ ਬੱਦਲ ਵੀ ਵਾਹਵਾ ਹੀ ਹੈ ਅੱਜ। ਸਵੇਰੇ ਨਾ ਹੋਵੇ ਤੇ ਵਧੀਆ ਹੈ। ਇਹ ਜੀ ਕਾਲਾ ਸਰਪੰਚ ਆਪਣੇ ਪਿੰਡ ਦਾ, ਢਾਣੀ ਦਾ ਜਾਣੀ ਕਿ। ਇਹ ਜ਼ਿਆਦਾਤਰ ਰਾਤ ਨੂੰ ਐਕਟਿਵ ਹੁੰਦਾ ਹੈ, ਇਸ ਵੇਲੇ ਆਰਾਮ ਹੀ ਕਰਦਾ ਹੈ। ਸਰਪੰਚਾ ਕਿਵੇਂ? ਓ ਪੰਮਿਆ ਕਿਵੇਂ? ਸਰਪੰਚ ਸਾਹਿਬ ਡਰੋ ਨਾ। ਪੰਮਿਆ ਕਿਵੇਂ? ਆਇਆ ਬਿਆਸ ਚੱਲੀਏ।
ਕਿਵੇਂ? ਉਰੇ ਆ। ਓ ਰਾਜਾ ਆਇਆ, ਬੇਲੀ ਨਹੀਂ ਕਿਉਂ? ਗੱਲ ਨਹੀਂ ਸੁਣਨੀ ਤੇ ਯਾਰ ਤੈਨੂੰ ਵਿਆਹ ਤੇਰੇ ਨਾਲ ਨਹੀਂ ਜਾਣੀ ਹੈਂ? ਘਰੋਂ ਨੀ ਜਾਣ ਦਿੰਦੇ, ਮੈਂ ਤੈਨੂੰ ਲਿਜਾਣਾ ਹੈ ਆਦੇ ਨਾਲ। ਆ ਚੱਲੀਏ ਵੇਖ ਕੇ ਆਈਏ। ਪੂਰਾ ਤਾਂ ਗੱਲ ਤਾਂ ਸੁਣ ਲੈ, ਨੇੜੇ ਤਾਂ ਆ ਜਾ।
ਇਹ ਸ਼ਰਮਾਂਦਾ ਬੜਾ ਮੁੰਡਾ। ਚੱਲ ਮਰਜ਼ੀ ਤੇਰੀ ਭਰਾਵਾ, ਮੈਂ ਤਾਂ ਤੈਨੂੰ ਖੁੱਲ੍ਹੀ ਆਫਰ ਦਿੱਤੀ ਏ। ਆਪਾਂ ਪੱਠੇ ਵੱਢਣ ਆ ਗਏ ਹਾਂ ਤੇ ਹੁਣ ਡਾਹਣੇ ਆ ਪੰਜ ਛੇ ਪੰਡਾਂ ਪੱਠੇ। ਉਸ ਤੋਂ ਬਾਅਦ ਪੱਠੇ ਪੁੱਠੇ ਵੱਢ ਕੇ, ਕੁਤਰ ਕਤਰ ਕੇ, ਸੱਟ ਕੇ, ਆਪਦਾ ਫਿਕਰ ਲਾਹ ਕੇ ਤੇ ਬੈਗ ਪੈਕ ਕਰਾਂਗੇ ਤੇ ਆਪਾਂ ਵਲੌਗ ਸਮਾਪਤ ਕਰ ਦਿਆਂਗੇ। ਉਸ ਤੋਂ ਬਾਅਦ ਸਵੇਰੇ ਜੇਕਰ ਮਾਲਕ ਨੇ ਉੱਪਰੋਂ ਸੁੱਖ ਸ਼ਾਂਤੀ ਰੱਖੀ, ਬਾਰਿਸ਼ ਨਾ ਹੋਈ, ਤਾਂ ਫਿਰ ਸਵੇਰੇ ਦਾ ਵਲੌਗ ਜਿਹੜਾ A to Z Beas ਜਾਣ ਦਾ, ਰਸਤੇ ਦਾ ਵਿਊ ਸਾਰਾ ਕੈਮਰੇ ਦੀ ਨਜ਼ਰ ਨਾਲ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇਸ ਵਾਸਤੇ ਜਿਹੜਾ ਵੀਡੀਓ ਇਹ ਵੀ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖੋ। ਲਓ ਜੀ, ਪੱਠੇ ਆਪਾਂ ਵੱਢ ਤੇ ਨੇ ਦੋ ਤਿੰਨ ਪੰਡਾਂ। ਪੱਠੇ ਵੱਢ ਵੱਢ ਕੇ ਆਪਾਂ ਸੱਥਰ ਵਿਛਾ ਤੇ ਨੇ। ਆਹ ਕਿਆਰਾ ਅੱਧਾ ਕਰਤਾ। ਇੱਕ ਹੋਰ ਚੀਜ਼ ਯਾਰ, ਆਹ ਨਾ ਗੁਆਂਢੀ ਨੇ ਆਹ ਕਣਕ ਬੀਜੀ ਸੀ 2851, ਇਹਨੇ ਸਾਰਿਆਂ ਤੋਂ ਲੇਟ ਪਤੰਦਰ ਨੇ ਬੀਜੀ ਏ ਤੇ ਇਹਦੀ ਕਣਕ ਸਾਰਿਆਂ ਨਾਲੋਂ ਪਹਿਲਾਂ ਪੱਕੀ ਖੜੀ ਏ। ਬੀਜ ਬਹੁਤ ਵਧੀਆ, ਕਣਕ ਵੀ ਬੜੀ ਵਧੀਆ ਹੈ, ਮੰਨ ਲਓ ਐਨ ਨਾ ਫਸਟ ਕਲਾਸ ਕਣਕ ਖੜੀ ਏ। ਪਸੀਨਾ, ਪੂਰਾ ਪਸੀਨਾ ਆ ਗਿਆ ਪੱਠੇ ਵੱਢਦੇ ਵੱਢਦੇ। ਤੇ ਇਹ ਹੁਣ ਆਪਾਂ ਸਾਰੇ ਪੱਠੇ ਵੱਢ ਤੇ ਨੇ ਤੇ ਆਹ ਮੰਨ ਲਓ ਥੋੜ੍ਹੇ ਜਿਹੇ ਹੋਰ ਉੱਥੋਂ ਤੱਕ ਵੱਢ ਕੇ, ਕੋਈ ਮੇਰਾ ਇਰਾਦਾ ਹੈ ਵੀ ਅੱਜ ਦੋ ਪੰਡਾਂ ਵੱਢਤੀਆਂ ਨੇ, ਕੱਲ੍ਹ ਨੂੰ ਮੈਂ ਤੁਰਨਾ ਜਿੱਦਾਂ ਦਾ ਵੀ ਰੱਖ ਦਿਆਂਗੇ ਤੇ ਪੱਠਿਆਂ ਦਾ ਕੰਮ ਆਪਣਾ ਡਨ ਹੋ ਜਾਏਗਾ। ਤੇ ਬਾਕੀ ਇਸੇ ਦੇ ਨਾਲ ਇਹ ਵਲੌਗ ਇੱਥੇ ਹੀ ਸਮਾਪਤ ਕਰਦੇ ਹਾਂ ਆਪਾਂ, ਤੇ ਕੱਲ੍ਹ ਦੇ ਵਲੌਗ ਦੀ ਤੁਹਾਨੂੰ ਅਪਡੇਟ ਦੇਵਾਂਗੇ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਜ਼ਰੂਰ ਦੱਸਣਾ। ਤੇ ਵੀਡੀਓ ਵਿੱਚ ਬਣੇ ਰਹਿਣ ਲਈ ਸ਼ੁਕਰੀਆ, ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਮੇਰਾ ਚੈਨਲ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਦਬਾ ਲਓ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕੀਤਾ ਕਰੋ, ਫੇਸਬੁੱਕ ਤੇ ਜਾਂ ਯੂਟਿਊਬ ਤੇ ਅੱਗੇ ਜਾਂ ਵਟਸਐਪ ਤੇ। ਤੇ ਬਹੁਤ ਮਿਹਰਬਾਨੀ ਹੋਵੇਗੀ ਤੁਹਾਡੀ। ਹੋਰ
ਇੱਥੋਂ ਤੱਕ ਵੀਡੀਓ ਵੇਖਣ ਲਈ ਬਹੁਤ ਧੰਨਵਾਦ, ਸ਼ੁਕਰੀਆ, thank you.